ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰਿਆਣਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲੀ ਗਲਤੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਉਹ ਗਲਤੀ ਦੁਹਰਾਉਣਾ ਨਹੀਂ ਚਾਹੁੰਦੀ, ਕਿਉਂਕਿ ਵੱਡਾ ਖਮਿਆਜਾ ਭੁਗਤਣਾ ਪਵੇਗਾ Congress ਪਾਰਟੀ ਨੂੰ ਪੰਜਾਬ ਤੋਂ ਅਤੇ Congress ਪਾਰਟੀ ਦੀ ਹਾਈ ਕਮਾਂਡ ਨੂੰ। ਜਿਹੜੀ ਬੱਜਰ ਗਲਤੀ ਉੱਥੇ ਕੀਤੀ ਗਈ, ਉਸ ਨੂੰ ਵੇਖ ਕੇ ਫੂਕ ਫੂਕ ਕੇ Congress ਪਾਰਟੀ ਦੀ ਹਾਈ ਕਮਾਂਡ ਕਦਮ ਰੱਖ ਰਹੀ ਹੈ। ਇੱਕ ਪਾਸੇ ਪ੍ਰਧਾਨਗੀ ਨੂੰ ਲੈ ਕੇ ਲੰਮੇ ਸਮੇਂ ਤੋਂ ਰੋਲਾ ਜਿਹੜਾ ਚੱਲ ਰਿਹਾ ਹੈ Congress ਪਾਰਟੀ ਦੇ ਵਿੱਚ, ਕਿਉਂਕਿ ਰਾਜਾ ਵੜਿੰਗ ਉੱਤੇ ਉਂਗਲੀਆਂ ਚੱਕੀਆਂ ਜਾ ਰਹੀਆਂ ਨੇ। ਇਹ ਚੁੱਕਣ ਵਾਲੇ ਉਂਗਲ ਕੌਣ ਨੇ? ਇਹ ਖੁਦ ਨੇ ਜਿਹੜੇ ਵੱਡੇ ਆਗੂ, ਜਿਹੜੇ ਆਪਣੇ ਆਪ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਮੁੱਖ ਮੰਤਰੀ ਦਾ ਚਿਹਰਾ ਬਚਾਉਣਾ ਬਣਾਉਣਾ ਚਾਹੁੰਦੇ ਨੇ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਸਿੰਘ ਖਹਿਰਾ, ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ ਅਤੇ ਪ੍ਰਗਟ ਸਿੰਘ, ਇਹਨਾਂ ਵੱਲੋਂ ਆਪੋ ਆਪਣੇ ਪੱਧਰ ਤੇ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ ਕਿ ਸਾਡੀ ਝੋਲੀ ਦੇ ਵਿੱਚ ਮੁੱਖ ਮੰਤਰੀ ਦਾ ਅਹੁਦਾ ਪੈ ਜਾਵੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਇਹਨਾਂ ਦਾ ਰੋਲਾ, ਇਹਨਾਂ ਦੇ ਵਿਚਾਰ, ਇਹਨਾਂ ਦੇ ਆਪਸੀ ਮਤਭੇਦ, ਇਹਨਾਂ ਦੇ ਵਿਚਾਰ ਇੱਕ ਦੂਜੇ ਦੇ ਪ੍ਰਤੀ ਗਲਤ ਹੋਣਾ ਇਹ ਸਾਬਤ ਹੋ ਗਿਆ ਹੈ। ਜਦੋਂ ਜਿਮਨੀ ਚੋਣ ਹੋਈ ਹੈ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ, ਭਾਰਤ ਭੂਸ਼ਣ ਆਸ਼ੂ ਦਸ ਹਜ਼ਾਰ ਤੋਂ ਵੱਧ ਦੇ ਵੱਡੇ ਫਰਕ ਨਾਲ ਹਾਰੇ ਤੇ ਜੱਗ ਜ਼ਾਹਿਰ ਹੋ ਗਿਆ ਕਿ ਏਕਾ ਨਹੀਂ ਹੈ Congress ਪਾਰਟੀ ਦੇ ਵਿੱਚ। ਇਹੀ ਗੱਲ ਹੋਈ ਸੀ ਹਰਿਆਣਾ ਦੇ ਵਿੱਚ, ਕਿਉਂਕਿ ਇਹਨਾਂ ਵੱਡੇ ਲੋਕਾਂ ਦਾ ਆਪਸੀ ਏਕਾ ਨਹੀਂ ਸੀ, ਖਮਿਆਜ਼ਾ ਭੁਗਤਣਾ ਪਿਆ, ਬੁਰੀ ਤਰ੍ਹਾਂ ਹਾਰੀ Congress ਪਾਰਟੀ। ਇੱਧਰ ਉਹ ਗਲਤੀ ਫਿਰ ਦੁਬਾਰਾ ਦੁਹਰਾਉਣਾ ਨਹੀਂ ਚਾਹੁੰਦੀ। ਪੰਜਾਬ ਦੇ ਇੰਚਾਰਜ ਭੂਪੇਸ਼ ਬਘੇਲ ਲਗਾਤਾਰ ਵਨ ਟੂ ਵਨ ਮੀਟਿੰਗਾਂ ਕਰ ਰਹੇ ਨੇ Congress ਪਾਰਟੀ ਦੇ ਵੱਡੇ ਆਗੂਆਂ ਦੇ ਨਾਲ ਦਿੱਲੀ ਬੁਲਾ ਕੇ, ਕਿਉਂਕਿ ਭਾਰਤ ਭਾਰਤੀ ਜਨਤਾ ਪਾਰਟੀ ਵੀ ਇਸ ਵਾਰ ਇੱਕ ਸੌ ਸਤਾਰਾਂ ਉਮੀਦਵਾਰ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, Congress ਪਾਰਟੀ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਖਾਲਸਾ ਵੱਲੋਂ ਵੀ ਇੱਕ ਸੌ ਸਤਾਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਜਾਣਗੇ। ਇਸ ਕਰਕੇ ਕਿ ਪੰਜਾਬ ਦੇ ਪੰਜਾਬ ਦੇ ਜਿੰਨੇ ਵੀ ਵੱਡੇ ਆਗੂ ਨੇ, ਉਹਨਾਂ ਨੂੰ ਵਾਰ-ਵਾਰ ਜਿਹੜੀ ਹੈ ਵਾਰਨਿੰਗ ਦਿੱਤੀ ਜਾ ਰਹੀ ਹੈ, ਚੇਤਾਵਨੀ ਦੇ ਰਹੇ ਨੇ ਰਾਹੁਲ ਗਾਂਧੀ ਕਿ ਮੈਨੂੰ ਧੜੇਬੰਦੀ ਬਰਦਾ ਮੈਂ ਧੜੇਬੰਦੀ ਬਰਦਾਸ਼ਤ ਨਹੀਂ ਕਰਦਾ, ਮੈਂ ਧੜੇਬੰਦੀ ਨਾਲ ਸਮਝੌਤਾ ਨਹੀਂ ਕਰਦਾ, ਤੁਹਾਨੂੰ ਇੱਕ ਹੋਣਾ ਪਵੇਗਾ, ਤੁਹਾਨੂੰ ਸੂਈ ਦੇ ਨੱਕੇ ਦੇ ਵਿੱਚੋਂ ਲੰਘਣਾ ਪਵੇਗਾ। ਜਿਹੜੇ ਨਹੀਂ ਲੰਘ ਸਕਦੇ ਉਹ ਬੇਸ਼ੱਕ ਆ Congress ਪਾਰਟੀ ਦੇ ਵਿੱਚ ਰਹਿਣ ਚਾਹ ਨਾ ਰਹਿਣ, ਲੇਕਿਨ ਜੇਕਰ ਰਹਿਣਾ ਚਾਹੁੰਦੇ ਨੇ ਤੇ ਉਹ ਸਾਇਲੈਂਟ ਹੋ ਜਾਣ। Congress ਪਾਰਟੀ ਦੀ ਹਾਈ ਕਮਾਂਡ ਆਪੇ ਨਜਿੱਠੇਗੀ ਕਿਹੜਾ ਮੁੱਖ ਮੰਤਰੀ ਦਾ ਅਹੁਦਾ ਹੋਵੇਗਾ ਤੇ ਕਿਹੜੇ ਮੁੱਖ ਮੰਤਰੀ ਦੇ ਅਹੁਦੇ ਨਹੀਂ ਹੋਣਗੇ।
ਅਹੁਦੇਦਾਰ ਨਹੀਂ ਹੋਣਗੇ। ਯਾਨੀ ਕਿ ਪ੍ਰਗਟ ਸਿੰਘ ਲਗਾਤਾਰ ਮੀਟਿੰਗਾਂ ਕਰ ਰਹੇ ਨੇ, ਰਾਣਾ ਗੁਰਜੀਤ ਸਿੰਘ ਪ੍ਰਗਟ ਦੀ ਸਪੋਰਟ ਕਰ ਰਹੇ ਨੇ। ਇੱਧਰ ਰਾਜਾ ਵੜਿੰਗ ਆਪਣੇ ਬਲ ਬੂਤੇ ਉੱਤੇ ਜਿਹੜੀ ਹੈ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ ਉਹ ਹਰ ਹਲਕੇ ਦੇ ਵਿੱਚ ਕਰ ਰਹੇ ਨੇ। ਕਾਂਗਰਸੀ ਵਰਕਰਾਂ ਨੂੰ, ਕਾਂਗਰਸੀ ਵੋਟਰਾਂ ਨੂੰ ਜੋੜਿਆ ਜਾ ਰਿਹਾ ਹੈ, ਪਲਾਨ ਦੱਸੇ ਜਾ ਰਹੇ ਨੇ, ਏਜੰਡੇ ਦੱਸੇ ਜਾ ਰਹੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੇ ਉਧਰ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਅਤੇ ਸੁਖਪਾਲ ਸਿੰਘ ਖਹਿਰਾ ਲਗਾਤਾਰ ਹਾਈ ਕਮਾਨ ਦੀ ਟੱਚ ਵਿੱਚ ਬਣੇ ਹੋਏ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਦੀ ਹੀ ਇੰਚਾਰਜ ਭੂਪੇਸ਼ ਬਘੇਲ ਸੁਣਦੇ ਨੇ। ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਵੱਲੋਂ ਜਿਮਨੀ ਚੋਣ ਦੇ ਵਿੱਚ ਕਰਨ ਵੜਿੰਗ ਅਤੇ ਕਮਲਜੀਤ ਕੜਵੱਲ ਨੂੰ ਘਰ ਦੇ ਵਿੱਚ ਵਾਪਸ ਕਰਵਾਇਆ ਗਿਆ ਕਾਂਗਰਸ ਦੇ, ਲੇਕਿਨ ਇਹ ਸੌਦਾ ਮਨਜ਼ੂਰ ਨਹੀਂ ਸੀ ਨਾ ਪ੍ਰਤਾਪ ਸਿੰਘ ਬਾਜਵਾ ਨੂੰ, ਨਾ ਸੁਖਜਿੰਦਰ ਸਿੰਘ ਰੰਧਾਵਾ ਅਤੇ ਨਾ ਪੰਜਾਬ ਪ੍ਰਧਾਨ ਜਿਹੜਾ ਹੈ ਰਾਜਾ ਵੜਿੰਗ ਹੈਗੇ ਨੇ ਉਹਨਾਂ ਨੂੰ। ਇਸ ਨੂੰ ਲੈ ਕੇ ਬਵਾਲ ਸ਼ੁਰੂ ਹੋਇਆ, ਕਿਉਂਕਿ ਲੋਕਪ੍ਰਿਯਤਾ ਦੀ ਗੱਲ ਕਰੀਏ, ਜੇਕਰ ਫੈਨ ਫਾਲੋਇੰਗ ਦੀ ਗੱਲ ਕਰੀਏ, ਜੇਕਰ ਮੁੱਖ ਮੰਤਰੀ ਭਗਵੰਤ ਮੁੱਖ ਮੰਤਰੀ ਦੇ ਚਿਹਰੇ ਦੀ ਗੱਲ ਕਰੀਏ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਚਰਨਜੀਤ ਸਿੰਘ ਚੰਨੀ ਦਾ ਚਿਹਰਾ ਸਭ ਤੋਂ ਅੱਗੇ ਆ ਰਿਹਾ ਹੈ। ਲੇਕਿਨ ਚੰਨੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ ਅੰਦਰੋਂ ਅੰਦਰੀ ਇਹਨਾਂ ਵੱਡੇ ਆਗੂਆਂ ਵੱਲੋਂ। ਇਵਨ ਦੋ ਆਮ ਆਦਮੀ ਪਾਰਟੀ ਨੇ ਜਿਹੜਾ ਸਰਵੇ ਕਰਵਾਇਆ ਹੈ ਖੁਫੀਆ ਏਜੰਸੀਆਂ ਦੇ ਕੋਲੋਂ ਕਿ ਕਿਹੜੀ ਪਾਰਟੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਤੌਰ ਤੇ ਉੱਭਰੇਗੀ, ਤੇ ਸਿੱਧਾ ਹੀ ਜਵਾਬ ਆਇਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਦੇ ਨਾਲ ਜੇਕਰ ਤੁਸੀਂ ਵਿਧਾਨ ਸਭਾ ਦੀ ਚੋਣ ਦੋ ਹਜ਼ਾਰ ਸਤਾਈ ਦੀ ਲੜਦੇ ਹੋ ਤਾਂ ਤੁਸੀਂ ਬੁਰੀ ਤਰ੍ਹਾਂ ਹਾਰੋਗੇ। ਇਸ ਕਰਕੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਇੱਕ ਨਵੇਂ ਚਿਹਰੇ ਦੀ ਤਲਾਸ਼ ਦੇ ਵਿੱਚ ਨੇ ਮੁੱਖ ਮੰਤਰੀ ਤੋਂ ਇਲਾਵਾ। ਤੇ ਦੂਸਰੇ ਪਾਸੇ ਇੱਧਰ ਕਾਂਗਰਸ ਪਾਰਟੀ ਹਰ ਕਦਮ ਫੂਕ ਫੂਕ ਕੇ ਰੱਖ ਰਹੀ ਹੈ, ਉਹ ਗਲਤੀ ਦੁਹਰਾਉਣਾ ਨਹੀਂ ਚਾਹੁੰਦੀ। ਕਿਹਨੂੰ ਮੁੱਖ ਮੰਤਰੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਚਿਹਰਾ ਬਣਾਉਣਾ ਹੈ, ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਤੇ ਕਿਸ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਉਣਾ ਹੈ ਅਤੇ ਕੌਣ ਹੋਵੇਗਾ ਡਿਪਟੀ ਸੀਐਮ ਅਤੇ ਕਿਸ ਦੇ ਕੋਲ ਹੋਵੇਗਾ ਗ੍ਰਹਿ ਮੰਤਰਾਲਾ, ਇਸ ਉੱਤੇ ਲਗਾਤਾਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਮੰਥਨ ਕਰ ਰਹੀ ਹੈ, ਕਿਉਂਕਿ ਤੇਰਾਂ ਦੇ ਵਿੱਚੋਂ ਸੱਤ ਉਮੀਦਵਾਰ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਜਿੱਤੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਅਤੇ ਬਾਕੀ ਜਿਹੜੀਆਂ ਚੋਣਾਂ ਨਹੀਂ ਜਿੱਤੀਆਂ ਗਈਆਂ, ਜਿਹੜੇ ਉਮੀਦਵਾਰ ਨਹੀਂ ਜਿੱਤੇ ਗਏ, ਉਹਨਾਂ ਨੂੰ ਵੀ ਖਾਸੀ ਵੱਡੇ ਪੱਧਰ ਤੇ ਵੋਟਾਂ ਪਾਈਆਂ ਨੇ, ਉਹ ਵੀ ਮੈਦਾਨ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਡਟਣਗੇ, ਕਾਂਗਰਸ ਪਾਰਟੀ ਦਾ ਸਾਥ ਦੇਣਗੇ। ਇਸ ਕਰਕੇ ਚਰਨਜੀਤ ਸਿੰਘ ਚੰਨੀ ਦਾ ਨਾਮ ਸਭ ਤੋਂ ਅੱਗੇ ਆ ਰਿਹਾ ਹੈ। ਧੰਨਵਾਦ।